ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੋਤੀ ਰਾਮ ਨੂੰ ਉਪਦੇਸ਼ ਦੇਣਾ। ਧਰਮਸ਼ਾਲਾ ਵਿੱਚ ਆਈਆਂ ਸਤਸੰਗੀਆਂ ਪਾਸੋਂ ਬਾਬਾ ਜੀ ਪਹਿਲੇ ਸਿਮਰਨ ਕਰਾ ਕੇ ਫਿਰ ਕਥਾ ਪ੍ਰਸੰਗ ਸੁਣਾਇਆ ਕਰਦੇ। ਇੱਕ ਦਿਨ ਇਹਨਾਂ ਵਿੱਚੋਂ ਇੱਕ ਮੋਤੀ ਰਾਮ ਨੇ ਬੇਨਤੀ ਕੀਤੀ ਕਿ ਭੇਖਧਾਰੀ ਸਾਧੂ ਸੰਤ ਬਹੁਤ ਫਿਰਦੇ ਦਿਸਦੇ ਹਨ। ਚਾਹੇ ਸਾਡੀ ਭੇਖ ਨੂੰ ਨਮਸਕਾਰ ਹੈ ਕਿ ਇਹ ਮਹਾਂਪੁਰਸ਼ਾਂ, ਸੰਤਾਂ ਤੇ ਫਕੀਰਾਂ ਨੇ ਗਲ ਕਫਨੀ ਪਾ ਕੇ ਪਰਉਪਕਾਰ ਦੇ ਜੀਵਨ ਬਿਤਾਏ ਹਨ, ਇਸ ਲਈ ਇਹ ਉਹਨਾਂ ਦੀ ਨਿਸ਼ਾਨੀ ਹੈ। ਪਰ ਇਹ ਨਿਸ਼ਾਨੀ ਭੇਖ ਦੀ ਕੋਈ ਬਣਾ ਲਵੇ, ਕਾਲੀ ਚਿੱਟੀ ਭਗਵੀ ਕਫਨੀ ਚਾਹੇ ਕੋਈ ਪਾ ਲਵੇ, ਉਹ ਸਾਰੇ ਹੀ ਸੰਤ ਫਕੀਰ ਨਹੀਂ ਕਹੇ ਜਾ ਸਕਦੇ। ਪੂਰੇ ਸੰਤਾਂ ਫਕੀਰਾਂ ਦੇ ਵੀ ਕੁਝ ਲੱਛਣ ਹੁੰਦੇ ਹੋਣਗੇ, ਕਿਰਪਾ ਕਰਕੇ ਉਹ ਦੱਸੋ। ਤਦ ਬਾਬਾ ਜੀ ਨੇ ਇਉਂ ਫਰਮਾਇਆ, ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੋਵੇ, ਮਨ ਸ਼ਾਂਤ ਸੁਭਾਅ ਦਾ ਮਿੱਠਾ ਮਿੱਠ ਬੋਲਾ ਹੋਵੇ, ਬੁੱਧੀਵਾਨ ਵੀ ਹੋਵੇ, ਸ਼ਾਸਤਰ ਮਰਿਆਦਾ, ਲੋਕ ਮਰਿਆਦਾ ਤੇ ਗੁਰ ਮਰਿਆਦਾ ਦਾ ਧਾਰਨੀ ਹੋਵੇ, ਸੱਚ ਬੋਲਣਾ ਤੇ ਸੰਜਮ ਦੀ ਵਰਤੋਂ ਵਾਲਾ ਹੋਵੇ, ਧਨ ਇਕੱਠਾ ਕਰਨ ਦੀ ਚਾਹ ਨਾ ਰੱਖੇ, ਉਦਾਰ ਚਿੱਤ ਹੋਵੇ। ਸ਼੍ਰੀ ਬਾਬਾ ਜੀ ਨੇ ਕਿਹਾ, ਸੰਤ ਫਕੀਰ ਨੂੰ ਇੰਦਰੀਆਂ ਤੇ ਰਸਾਂ ਕਸਾਂ ਨੂੰ ਛੱਡ ਦੇਣਾ ਚਾਹੀਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉੱਤੇ ਕਾਬੂ ਅਤੇ ਮਨ, ਬਾਣੀ, ਸਰੀਰ ਕਰਕੇ ਹਿੰਸਾ ਦਾ ਤਿਆਗੀ ਹੋਵੇ। ਅਜਿਹੇ ਗੁਣਾਂ ਵਾਲੇ ਸੰਤ ਫਕੀਰ ਦੀ ਸੰਗਤ ਸੇਵਾ ਨਾਲ ਆਪਣਾ ਭਲਾ ਹੁੰਦਾ ਹੈ। ਇਹ ਵਿਚਾਰ ਸੁਣਾ ਕੇ ਮੋਤੀ ਰਾਮ ਆਪਣੇ ਬਾਕੀ ਦੀ ਸੰਗਤ ਨੂੰ ਬਾਬਾ ਜੀ ਨੇ ਨਿਹਾਲ ਕੀਤਾ। ਇੱਕ ਦਿਨ ਇੱਕ ਮੁਸਲਮਾਨ ਫਕੀਰ ਨੇ ਫੁੱਲਾਂ ਦੀ ਬੁੱਕ ਭਰ ਕੇ ਬਾਬਾ ਜੀ ਦੀ ਭੇਟ ਕੀਤੀ। ਆਪ ਨੇ ਕਿਹਾ, ਫਕੀਰ ਸਾਈਂ, ਕਿਉਂ ਤਕਲੀਫ ਕੀਤੀ ਹੈ? ਫਕੀਰ ਨੇ ਉੱਤਰ ਦਿੱਤਾ, ਦਾਤਾ ਸਾਈਂ, ਲੋਕਾਂ ਤੇ ਰੱਬ ਦੇ ਬੰਦਿਆਂ ਪਾਸ ਖਾਲੀ ਹੱਥੋਂ ਜਾਣ ਵਾਲੇ ਨੂੰ ਰੂਹ ਸਿਆਹ ਕਿਆ ਹੈ, ਰੂਹ ਸਿਆਹ ਕਿਆ ਹੈ? ਬਾਬਾ ਜੀ ਨੇ ਫਰਮਾਇਆ, ਐਸਾ ਨਹੀਂ, ਸਾਡੀ ਵਿਚਾਰ ਵਿੱਚ ਦਿਲ ਖਾਲੀ, ਰੂਹ ਸਿਆਹ, ਹੱਥ ਖਾਲੀ ਪਾਤਸ਼ਾਹ ਹੈ। ਭਾਵ ਜਿਸ ਦਾ ਦਿਲ ਪਰਮੇਸ਼ਰ ਨਾਮ ਤੋਂ ਖਾਲੀ ਵ ਦੁਖੀਆਂ ਦੇ ਦਰਦ ਤੋਂ ਖਾਲੀ ਅਤੇ ਬਜ਼ੁਰਗਾਂ ਦੇ ਅਦਬ ਤੋਂ ਖਾਲੀ ਹੋਵੇ, ਉਹ ਕਾਲੇ ਮੂੰਹ ਦਾ ਹੈ ਅਤੇ ਪਾਤਸ਼ਾਹ ਦੇ ਹੱਥ ਖਾਲੀ ਹਨ। ਜੇ ਉਹ ਦਾਨ ਪੁੰਨ ਨਹੀਂ ਕਰਦਾ ਤਾਂ ਵੀ ਉਹ ਰੂਹ ਸਿਆਹ ਹੈ। ਫਕੀਰ ਨੇ ਪੁੱਛਿਆ, ਬਾਬਾ ਜੀਓ, ਨਿਜਾਤ ਮੁਕਤੀ ਕਿਵੇਂ ਮਿਲ ਸਕਦੀ ਹੈ?
ਬਾਬਾ ਜੀ ਨੇ ਕਿਹਾ, ਸਵਰਗ ਦੇ ਰੁੱਖਾਂ ਦਾ ਲਾਲਚ ਤੇ ਨਰਕ ਦੇ ਦੁੱਖਾਂ ਦਾ ਡਰ ਛੱਡ ਕੇ ਬੇਖੌਫੀ, ਨਿਰਭੈਤਾ ਵਿੱਚ ਭਜਨ ਕਰੀਏ ਤਦ ਨਜਾਤ ਮਿਲਦੀ ਹੈ। ਫਿਰ ਪ੍ਰਸ਼ਨ, ਸੁੱਖ ਕਿਵੇਂ ਹੋਵੇ ਅਤੇ ਦੁੱਖ ਕਿਵੇਂ ਹਟੇ? ਉੱਤਰ ਬਾਬਾ ਜੀ ਨੇ ਇਹ ਦਿੱਤਾ ਕਿ ਇਹ ਚਿੰਤਾ ਹੀ ਛੱਡ ਦਿੱਤੀ ਜਾਏ, ਕਿਉਂਕਿ ਸੁੱਖ ਦੁੱਖ ਤਾਂ ਦੋਵੇਂ ਪਰਮੇਸ਼ਰ ਦੇ ਕੁੱਤੇ ਹਨ। ਜਿੱਧਰ ਮਾਲਕ ਦਾ ਇਸ਼ਾਰਾ ਪਾਉਂਦੇ ਹਨ, ਉੱਧਰ ਹੀ ਜਾ ਲੱਗਦੇ ਹਨ। ਤਾਂ ਤੇ ਵਾਹਿਗੁਰੂ ਨਿਰੰਕਾਰ ਨਾਲ ਪਿਆਰ ਪਾ ਕੇ ਬੇਨਤੀ ਕਰਨੀ ਚਾਹੀਦੀ ਹੈ ਕਿ ਦੁੱਖ ਨਾਮ ਦੇ ਕੁੱਤੇ ਨੂੰ ਸਾਡੇ ਤੋਂ ਪਰੇ ਕਰੇ। ਇਸ ਉੱਤਰ ਨੂੰ ਸੁਣ ਕੇ ਫਕੀਰ ਨੇ ਸਲਾਮ ਕੀਤੀ ਅਤੇ ਪਿਆਰ ਸਤਿਕਾਰ ਨਾਲ ਫਰਿਆ ਗਿਆ। ਇਹ ਫਿਰ ਵੀ ਦਰਸ਼ਨ ਨੂੰ ਆਇਆ। ਬਾਬਾ ਜੀ ਦੀ ਸੰਗਤ ਵਿੱਚ ਇੱਕ ਬ੍ਰਹਮਦਾਸ ਸਾਧੂ ਨੇ ਬੇਨਤੀ ਕੀਤੀ ਕਿ ਮੇਰੀ ਉਮਰ ਵਡੇਰੀ ਹੈ, ਭਜਨ ਸਿਮਰਨ ਵੀ ਕਰਦਾ ਹਾਂ, ਪਰ ਮਨ ਵਿਸ਼ਿਆਂ ਵੱਲ ਹੀ ਦੌੜਦਾ ਹੈ, ਕੋਈ ਉਪਾਅ ਦੱਸੋ। ਸ੍ਰੀ ਬਾਬਾ ਜੀ ਨੇ ਫਰਮਾਇਆ, ਮਨ ਅਤੇ ਇੰਦਰੀਆਂ ਜਦੋਂ ਦੋਵੇਂ ਮਿਲ ਜਾਣ ਤਦ ਵਿਸ਼ਿਆਂ ਵਿਕਾਰਾਂ ਵੱਲ ਮਨ ਦਾ ਧਿਆਨ ਹੋ ਜਾਂਦਾ ਹੈ। ਸਿਆਣੇ ਬੰਦੇ ਇੰਦਰੀਆਂ ਦੇ ਵਿਸ਼ਿਆਂ ਭੋਗਾਂ ਵੱਲ ਵੱਧਦੇ ਮਨ ਨੂੰ ਵਿਚਾਰ ਨਾਲ ਪਰੇ ਹਟਾ ਲੈਂਦੇ ਹਨ। ਅੱਖਾਂ ਸੁੰਦਰ ਰੂਪ ਨੂੰ, ਕੰਨ ਵਿਕਾਰ ਭਰੇ ਰਾਗਾਂ ਤੇ ਗੀਤਾਂ ਨੂੰ, ਜੀਭਾ ਖੱਟੇ ਮਿੱਠੇ ਸਵਾਦਾਂ ਨੂੰ ਜਦੋਂ ਲੋਚੇ ਤਾਂ ਰੋਕ ਸਕਦੇ ਹਨ, ਤਦ ਬਚੇ ਰਹਿੰਦੇ ਹਨ। ਬਾਬਾ ਜੀ ਨੇ ਫਰਮਾਇਆ, ਪਰਮੇਸ਼ਰ ਦੀ ਰਚੀ ਮਾਇਆ ਦੁਖਦਾਈ ਨਹੀਂ ਹੈ। ਇਹ ਦੁਖਦਾਈ ਤਾਂ ਉਸ ਵੇਲੇ ਹੁੰਦੀ ਹੈ ਜਦ ਮਨੁੱਖ ਆਪਣੀਆਂ ਲੋੜਾਂ ਵਧਾ ਕੇ ਪੂਰੀਆਂ ਹੁੰਦੀਆਂ ਨਹੀਂ ਦੇਖਦਾ ਤਾਂ ਦੁਖੀ ਹੁੰਦਾ ਹੈ। ਕਾਮਨਾਵਾਂ ਉੱਤੇ ਕਾਬੂ ਪਾ ਰੱਖਣ ਵਿੱਚ ਹੀ ਸੁੱਖ ਹੈ। ਇਸੇ ਤਰ੍ਹਾਂ ਜੜ ਮਾਇਆ, ਧਨ ਪਦਾਰਥ ਅਤੇ ਚੇਤਨ ਮਾਇਆ ਇਸਤਰੀ ਰੂਪ ਉੱਤੇ ਨਾ ਡੁੱਲਣ ਵਾਲੇ ਹੀ ਸੰਸਾਰ ਸਮੁੰਦਰ ਨੂੰ ਤਰ ਸਕਦੇ ਹਨ। ਜਿਵੇਂ ਮਨ ਦੀਆਂ ਖੁਆਇਸ਼ਾਂ ਉੱਤੇ ਕਾਬੂ ਨਾ ਪਾਇਆ ਜਾਏ ਤਾਂ ਵਿਸ਼ੇ ਭੋਗ ਜਾਂ ਧਨ ਪਦਾਰਥਾਂ ਦੀ ਹਿਰਸ ਮੁੱਕਣ ਵਿੱਚ ਨਹੀਂ ਆਉਂਦੀ, ਤਿਵੇਂ ਹੀ ਇਸਤਰੀ ਨੂੰ ਬਾਰ-ਬਾਰ ਚਿਤਵਨ ਉੱਤੇ ਕਾਬੂ ਨਾ ਪਾਇਆ ਜਾਏ ਤਾਂ ਉਹ ਚਿਤਵਨ ਸ਼ਕਤੀ ਹੀ ਪਾਣੀ ਰੂਪ ਹੋ ਕੇ ਮਨ ਦੀਆਂ ਖਾਹਿਸ਼ਾਂ ਨੂੰ ਹੋਰ ਪਾਲਦੀ ਹੈ। ਤਾਂ ਤੇ ਸਦਾ ਹੀ ਵਿਕਾਰਜਨਕ ਇਸਤਰੀ ਚਿਤਵਨ ਸ਼ਕਤੀ ਨੂੰ ਦੂਰ ਕਰਨਾ ਚਾਹੀਦਾ ਹੈ, ਨਹੀਂ ਤਾਂ ਉਹ ਇਸਤਰੀ ਰੂਪ ਹੋ ਕੇ ਆਪਣੇ ਆਪ ਆਏ ਵਿਸ਼ਈ ਪਤੰਗਿਆਂ ਨੂੰ ਜਲਾ ਕੇ ਭਸਮ ਕਰ ਦਿੰਦੀ ਹੈ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।